ਅੱਜ ਕਿਸਾਨਾਂ ਨਾਲ ਜੋ ਪਿਛਲੇ ਸਮੇਂ ਇੱਕ ਬੜਾ ਵੱਡਾ ਧੋਖਾ ਹੋਇਆ ਔਰ ਹੁਣ ਪੰਜਾਬ ਸਰਕਾਰ ਜੋ ਕਿਸਾਨਾਂ ਨੂੰ ਗੁੰਮਰਾਹ ਕਰ ਰਹੀ ਹੈ, ਉਹਦੇ ਬਾਰੇ ਮੈਂ ਤੁਹਾਡੇ ਨਾਲ ਥੋੜ੍ਹੇ ਜਿਹੇ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਕਿ ਕਿਵੇਂ ਪਿਛਲੇ ਸਮੇਂ ਜਿਹੜਾ ਇੱਕ ਡੀਏਪੀ ਖਾਦ ਇੱਕ ਕੰਪਨੀ ਨੇ ਮਾਰਕਫੈੱਡ ਦੇ ਥਰੂ ਪੰਜਾਬ ਦੀਆਂ ਸੁਸਾਇਟੀਆਂ ਨੂੰ ਤੇ ਪੰਜਾਬ ਦੇ ਦੁਕਾਨਦਾਰਾਂ ਨੂੰ ਸਪਲਾਈ ਹੋਈ ਔਰ ਉਹਦੇ ਸੈਂਪਲ ਭਰੇ ਗਏ। ਸੈਂਪਲ ਭਰਨ ਦੇ ਵਿੱਚ ਤਕਰੀਬਨ 50% ਤੋਂ ਜ਼ਿਆਦਾ ਜਿਹੜੇ ਸੈਂਪਲ ਨੇ ਉਹ ਫੇਲ ਪਾਏ ਗਏ ਔਰ ਉਹ ਜਿਹੜਾ ਖਾਦ ਹੈ, 60% ਜਿਹੜਾ ਖਾਦ ਹੈ, ਜੋ ਕੋਈ ਵੀ ਖਾਦ ਹੁੰਦਾ ਉਹ ਸੁਸਾਇਟੀ ਨੂੰ ਜਾਂਦਾ ਔਰ 40% ਖਾਦ ਜਿਹੜਾ ਦੁਕਾਨਾਂ ਦੇ ਵਿੱਚ, ਪ੍ਰਾਈਵੇਟ ਦੁਕਾਨਾਂ 'ਚ ਜਾਂਦਾ। ਪਰ ਅੱਜ ਦੇਖੋ ਤੁਸੀਂ, ਪੰਜਾਬ ਦੇ ਵਿੱਚ ਐਡੀ ਵੱਡੀ ਤਾਦਾਦ ਦੇ ਵਿੱਚ ਡੀਏਪੀ ਪਹੁੰਚਿਆ ਔਰ ਉਹ ਡੀਏਪੀ ਦੇ ਸੈਂਪਲ ਫੇਲ ਹੋਏ, ਜਿਹੜਾ ਕਿ 46% ਦੀ ਬਜਾਏ ਕਿਸਾਨਾਂ ਨੂੰ 20% ਉਹਦੇ ਵਿੱਚ ਫਾਸਫੋਰਸ ਮਿਲੀ। ਪਰ ਅਜੇ ਤੱਕ ਕੇਂਦਰ ਸਰਕਾਰ ਨੇ, ਪੰਜਾਬ ਸਰਕਾਰ ਨੇ ਉਸ ਕੰਪਨੀ ਦੇ ਉੱਤੇ ਕੋਈ ਕਾਰਵਾਈ ਨਹੀਂ ਕਰੀ ਔਰ ਜੋ ਕਿਸਾਨਾਂ ਦੇ ਕੋਲੋਂ ਖਾਦ ਪਹੁੰਚਿਆ ਉਹਦਾ ਕੋਈ ਡਾਟਾ ਨਹੀਂ ਇਕੱਠਾ ਕੀਤਾ ਗਿਆ ਔਰ ਕਿਹਨੇ ਕਿਹੜੀ ਕਿਹੜੀ ਦੁਕਾਨਦਾਰ ਨੇ ਕਿੱਥੇ ਕਿੱਥੇ ਕਿਸਾਨਾਂ ਨੂੰ ਜਿਹੜਾ ਪ੍ਰਾਈਵੇਟ ਦੁਕਾਨਾਂ ਤੇ 100% ਵਿਕਰੀ ਹੋ ਗਿਆ ਔਰ ਸੁਸਾਇਟੀਆਂ ਦੇ ਵਿੱਚ ਕਿਸਾਨਾਂ ਨੇ ਲੈ ਕੇ ਉਹ ਪਾ ਲਿਆ, ਪਰ ਜਿਹੜਾ ਖਾਦ ਹੈ ਉਹ 20% ਮਿਲਿਆ। ਐਡਾ ਵੱਡਾ ਧੋਖਾ ਕਿਸਾਨ ਦੇ ਨਾਲ ਹੋਇਆ ਔਰ ਪੰਜਾਬ ਸਰਕਾਰ ਬਿਲਕੁਲ ਹੀ ਸੁੱਤੀ ਪਈ ਹੈ। ਔਰ ਮੈਂ ਸਮਝਦਾ ਅੱਜ ਸਰਕਾਰ ਜਿਹੜੀ ਹੁਣ ਬਾਅਦ ਦੇ ਵਿੱਚ ਸੈਂਪਲ ਭਰਨ ਦੀ ਬਜਾਏ ਜੇ ਕਿਤੇ ਇਹੀ ਜਿਹੜਾ ਜਦੋਂ ਖਾਦ ਆ ਕੇ ਰੈਕ ਲੱਗਦਾ, ਕਿਤੇ ਵੀ ਲੱਗਦਾ, ਤਾਂ ਉੱਥੇ ਰੈਕ ਲੱਗਣ ਤੇ ਹੀ ਜਿਹੜਾ ਸੈਂਪਲ ਦੀ ਟੈਸਟਿੰਗ ਹੋਵੇ, ਟੈਸਟਿੰਗ ਹੋਣ ਤੋਂ ਬਾਅਦ ਜਿਹੜੀ ਉਹਦੀ ਸਪਲਾਈ ਆ ਸੁਸਾਇਟੀਆਂ ਨੂੰ ਤੇ ਪ੍ਰਾਈਵੇਟ ਦੁਕਾਨਾਂ ਨੂੰ ਹੋਵੇ। ਪਰ ਹੁਣ ਜੋ ਹੋ ਗਿਆ, ਉਸ ਤੋਂ ਬਾਅਦ ਵੀ ਅੱਜ ਜਿਹੜਾ ਫਰਜ਼ ਬਣਦਾ ਸਰਕਾਰ ਦਾ, ਤੁਰੰਤ ਸਰਕਾਰ ਕੋਈ ਐਲਾਨ ਕਰੇ ਵੀ ਉਹ ਜਿਹੜੇ ਬੈਚ ਨੰਬਰ ਜਿਹੜਾ ਹੈਗਾ ਉਸ ਦੇ ਥੈਲੇ ਜਿਹੜੇ ਜਿਹੜੇ ਕਿਸਾਨਾਂ ਕੋਲ ਪਹੁੰਚੇ, ਉਹ ਥੈਲੇ ਕਿਸਾਨ ਆ ਕੇ ਜਿੱਥੇ ਵੀ ਆਪਣੇ ਬਲਾਕ ਦਫ਼ਤਰ 'ਚ ਡਿਸਟ੍ਰਿਕਟ ਹੈੱਡ ਦੇ ਉਹ ਦਿਖਾ ਕੇ ਉਹ ਕਿਸਾਨਾਂ ਨੂੰ ਜਿਹੜਾ ਉਸ ਕੰਪਨੀ ਵੱਲੋਂ ਸਰਕਾਰ ਨੂੰ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਦਿਵਾਉਣਾ ਚਾਹੀਦਾ। ਇੱਕ ਬੜੇ ਵੱਡਾ ਅੱਜ ਕਿਸਾਨ ਇਸ ਗੱਲੋਂ ਚਿੰਤਤ ਹੈ, ਕਿਸਾਨ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਅੱਜ ਸਮੁੱਚੇ ਕਿਸਾਨ ਦੀ ਪੰਜਾਬ ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ। ਇੱਕ ਸਰਮਾਏਦਾਰ ਜਿਹੜੀ ਕੰਪਨੀ ਹੈ, ਉਸ ਕੰਪਨੀ ਨੇ ਜਿਹੜਾ ਖਾਦ ਹੈ ਪੰਜਾਬ ਦੇ ਵਿੱਚ ਦਿੱਤਾ ਔਰ ਅੱਜ ਮਾਰਕਫੈੱਡ ਦੇ ਉੱਤੇ ਹੀ ਬੜਾ ਵੱਡਾ ਸਵਾਲ ਖੜ੍ਹਾ ਹੁੰਦਾ ਕਿ ਮਾਰਕਫੈੱਡ ਦੇ ਰਾਹੀਂ ਜਿਹੜਾ ਸੁਸਾਇਟੀਆਂ ਦੇ ਵਿੱਚ ਖਾਦ ਗਿਆ ਔਰ ਉਸ ਖਾਦ ਦੇ ਵਿੱਚ ਸਾਨੂੰ 20% ਫਾਸਫੋਰਸ ਮਿਲੀ ਹੈ। ਇਹ ਬੜਾ ਵੱਡਾ ਧੋਖਾ ਹੋਇਆ ਪੰਜਾਬ ਦੇ ਕਿਸਾਨਾਂ ਨਾਲ। ਸੋ ਅਸੀਂ ਮੁੱਖ ਜਿਹੜਾ ਮੰਤਰੀ ਸਾਹਿਬ ਤੋਂ ਔਰ ਖਾਸ ਤੌਰ ਤੇ ਖੇਤੀ ਮੰਤਰੀ ਸਾਹਿਬ ਤੋਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਰੰਤ ਪਹਿਲਾਂ ਤਾਂ ਖਾਦ ਦੇ ਉੱਤੇ ਇੱਕ ਬੜਾ ਜਿਹੜਾ ਸਕੈਂਡਲ ਹੋਇਆ, ਇਹਨੂੰ ਨੰਗਾ ਕੀਤਾ ਜਾਵੇ ਔਰ ਜਿਹੜੇ ਜਿਹੜੇ ਲੋਕਾਂ ਨੇ ਕੀਤਾ ਔਰ ਜਿਹੜੀ ਕੰਪਨੀ ਨੇ ਕੀਤਾ ਔਰ ਜਿਨ੍ਹਾਂ ਕਿਸਾਨਾਂ ਨੂੰ ਇਹਦਾ ਘਾਟਾ ਝੱਲਣਾ ਪੈ ਰਿਹਾ, ਉਹ ਸਾਰੀ ਗੱਲ ਦਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਉਹ ਮਿਲਣਾ ਚਾਹੀਦਾ। ਦੂਜੀ ਜਿਹੜੀ ਗੱਲ, ਖੇਤੀ ਮੰਤਰੀ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਆ, 17,500 ਪ੍ਰਤੀ ਹੈਕਟੇਅਰ ਜਿਹੜੇ ਕਿਸਾਨ ਬਦਲਵੀਂ ਫਸਲ ਝੋਨੇ ਤੋਂ ਜਿਹੜੀ ਬੀਜਣਗੇ ਉਹਨਾਂ ਨੂੰ ਦੇਣ ਲਈ। ਅੱਜ ਸਾਡਾ ਸਮੁੱਚੇ ਪੰਜਾਬ ਦੇ ਕਿਸਾਨਾਂ ਦਾ ਇਹ ਸਵਾਲ ਹੈ ਕਿ ਹੁਣ ਬਦਲਵੀਂ ਫਸਲ ਬੀਜਣ ਦਾ ਸਮਾਂ ਹੈ?
ਕੀ ਹੁਣ ਕੋਈ ਕਿਸਾਨ ਬਦਲਵੀਂ ਫਸਲ ਬੀਜ ਸਕਦਾ, ਜਦ ਸਾਰੇ ਪੰਜਾਬ ਦੇ ਵਿੱਚ ਝੋਨਾ ਲੱਗ ਚੁੱਕਿਆ, ਕਿਸਾਨ ਦਾ ਖੇਤ ਕੋਈ ਖਾਲੀ ਨਹੀਂ ਹੈ, ਤੁਸੀਂ ਫੇਰ ਐਲਾਨ ਕਰ ਰਹੇ ਹੋ? ਔਰ ਮੈਂ ਇੱਥੇ ਇੱਕ ਸਮੁੱਚੇ ਕਿਸਾਨ ਭਾਈਚਾਰੇ ਨੂੰ ਇਹ ਗੱਲ ਵੀ ਦੱਸਣਾ ਚਾਹੁੰਦਾ ਕਿ ਜਿਹੜੀਆਂ ਇਹ ਸਕੀਮਾਂ ਨੇ, ਸਾਰੀਆਂ ਇਹ ਕੇਂਦਰ ਦੀਆਂ ਸਕੀਮਾਂ ਚੱਲ ਰਹੀਆਂ ਨੇ। ਜਿਹੜੀਆਂ ਕੇਂਦਰ ਦੀਆਂ ਸਕੀਮਾਂ ਦੇ ਰਾਹੀਂ RKVY scheme ਹੈ, ਜਿਹੜੀ ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਦੇ ਰਾਹੀਂ ਪੰਜਾਬ ਸਰਕਾਰ ਨੂੰ ਪੈਸਾ ਆਉਂਦਾ, ਜਿਹਦੇ ਵਿੱਚ ਕੁਝ ਹਿੱਸੇਦਾਰੀ ਪੰਜਾਬ ਸਰਕਾਰ ਆ ਜਿਹੜੀ ਉਹ ਪਾਉਂਦੀ ਹੈ, ਜਿਹਦੇ ਰਾਹੀਂ ਬੜੇ ਵੱਡੇ ਪੱਧਰ ਤੇ ਸਾਰੀਆਂ ਫਸਲਾਂ ਦੇ ਉੱਤੇ ਸਾਨੂੰ ਜਿਹੜਾ ਪੈਸਾ ਹੈ, ਉਹ ਪੈਸਾ ਸਰਕਾਰ ਨੇ ਦੇਣਾ ਹੁੰਦਾ ਹੈ। ਔਰ ਜਿਹਦੇ ਵਿੱਚ ਪਿਛਲੇ ਸਮੇਂ ਵੀ ਹੁਣ ਵੀ ਸਰਕਾਰ ਬਿਲਕੁਲ ਇਹ ਫੇਲ ਸਾਬਤ ਹੋਈ ਆ। ਜਿਹੜਾ ਅੱਜ ਸਮਾਂ ਨਿਕਲ ਚੁੱਕਿਆ, ਤਾਂ ਅੱਜ ਜਿਹੜਾ ਖੇਤੀਬਾੜੀ ਮੰਤਰੀ ਸਾਹਿਬ ਐਲਾਨ ਕਰ ਰਹੇ ਨੇ, ਔਰ ਕਿਸਾਨ ਕਿਵੇਂ ਉਹਦਾ ਲਾਭ ਲੈ ਲੈਣਗੇ, ਕਿਵੇਂ ਕਿਸਾਨ ਬਦਲਵੀਂ ਫਸਲ ਵੱਲ ਨੂੰ ਤੁਰਨਗੇ? ਮੈਂ ਸਮਝਦਾ ਸਿੱਧੇ ਤੌਰ ਤੇ ਇਹ ਜਿਹੜੀ ਖੋਟ ਹੈ ਸਰਕਾਰਾਂ ਦੇ ਮਨਾਂ ਦੇ ਵਿੱਚ। ਔਰ ਆਤਮਾ ਸਕੀਮ ਇਸੇ ਤਰੀਕਾ ਨਾਲ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਚੱਲਦੀ ਹੈ, ਜਿਹਦੇ ਵਿੱਚ ਬੜੇ ਵੱਡੇ ਪੱਧਰ ਤੇ ਸਕੈਂਡਲ ਨੇ, ਜਿਹਦੇ ਵਿੱਚ ਕਿਸਾਨਾਂ ਨੂੰ ਜਾਗਰੂਕ ਕਰਨਾ ਹੈ, ਪ੍ਰਦਰਸ਼ਨੀ ਦੇ ਜਿਹੜੀਆਂ ਲਾਉਣੀਆਂ ਨੇ, ਕਿਸਾਨਾਂ ਨੂੰ ਦੱਸਣਾ ਹੈ। ਪਹਿਲਾਂ ਦੱਸਣਾ ਸੀ 2-2 ਮਹੀਨੇ, 3-3 ਮਹੀਨੇ ਵੀ ਤੁਸੀਂ ਇਸ ਤਰੀਕੇ ਨਾਲ ਬਦਲਵੀਆਂ ਫਸਲਾਂ ਬੀਜੋ, ਇਸ ਤਰੀਕੇ ਨਾਲ ਤੁਹਾਨੂੰ ਜਿਹੜੇ ਪੈਸੇ ਮਿਲਣਗੇ, ਜਾਂ ਜਿੰਨੀਆਂ ਸਬਸਿਡੀਆਂ ਆਉਂਦੀਆਂ ਨੇ, ਸਬਸਿਡੀਆਂ ਦੇ ਵਿੱਚ ਬੜਾ ਵੱਡਾ ਸਕੈਂਡਲ ਹੈ, ਜਿਹਦੇ ਵਿੱਚ ਜਿਹੜਾ ਅੱਜ ਜੇ ਕਿਸੇ ਨੇ ਸਬਸਿਡੀ ਤੇ ਜਿਹੜੀ ਕੋਈ ਵੀ ਸੰਦ ਖਰੀਦਣਾ ਹੈ, ਤਾਂ ਉਹਦਾ ਜਿਹੜਾ ਮਾਰਕੀਟ ਨਾਲੋਂ ਡੇਢ ਰੇਟ ਨੇ ਜਿਹੜੇ ਜੇ ਸਬਸਿਡੀ ਤੇ ਚੀਜ਼ ਲੈਣੀ ਹੈ। ਜੇ 1 ਲੱਖ ਰੁਪਏ ਦਾ ਕੋਈ ਵੀ ਸੰਦ ਹੈ, ਤਾਂ ਉਹ ਜੇ ਤੁਸੀਂ ਸਬਸਿਡੀ ਦੇ ਰਾਹੀਂ ਲੈਣਾ ਤਾਂ ਸਾਨੂੰ 1.25 ਲੱਖ ਤੋਂ 1.5 ਲੱਖ ਰੁਪਏ ਦਾ ਮਿਲ ਰਿਹਾ। ਸਬਸਿਡੀ ਦਾ ਫਿਰ ਕਿਸਾਨਾਂ ਨੂੰ ਕੀ ਲਾਭ ਹੈ? ਸੋ ਇਸ ਕਰਕੇ ਕਿਸਾਨਾਂ ਨੂੰ ਅੱਜ ਮੈਂ ਸਮਝਦਾ ਜੇ ਬਚਾਉਣਾ ਹੈ ਤਾਂ ਸਰਕਾਰਾਂ ਨੂੰ ਆਪਣੀ ਨੀਤ ਸਾਫ਼ ਕਰਨੀ ਪਏਗੀ। ਔਰ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਨੇ, ਬੜੀਆਂ ਵੱਡੀਆਂ ਸਕੀਮਾਂ ਨੇ, ਚਾਹੇ ਉਹ ਸਬਸਿਡੀਆਂ ਆ ਰਹੀਆਂ ਨੇ, ਚਾਹੇ ਸਾਨੂੰ ਬਦਲਵੀਆਂ ਫਸਲਾਂ ਲਈ ਲਾਭ ਆ ਰਿਹਾ, ਚਾਹੇ ਕੋਈ ਹੋਰ ਜਿੰਨੀਆਂ ਵੀ ਕਿਸਾਨ ਨੂੰ ਖੁਸ਼ਹਾਲ ਕਰਨ ਲਈ ਸਕੀਮਾਂ ਨੇ, ਉਹ ਸਾਰੀਆਂ ਸਕੀਮਾਂ ਦਾ ਜਿੰਨੇ ਪਰਸੈਂਟ ਸਟੇਟ ਗਵਰਨਮੈਂਟ ਨੇ ਪਾਉਣਾ, ਪਾ ਕੇ ਉਹਦਾ ਇੱਕ 2-2 ਮਹੀਨੇ ਪਹਿਲਾਂ ਪਲੈਨਿੰਗ ਸ਼ੁਰੂ ਹੋਣੀ ਚਾਹੀਦੀ ਹੈ, ਤਾਂ ਕਿ ਸਾਨੂੰ ਉਹਦਾ ਬੈਨੀਫਿਟ ਮਿਲ ਸਕੇ, ਸਾਨੂੰ ਕੋਈ ਲਾਭ ਮਿਲ ਸਕੇ। ਜਿਹੜੇ ਅੱਜ ਇਹ ਖਾਨਾ ਪੂਰਤੀ ਵਾਲੀਆਂ ਗੱਲਾਂ ਨੇ ਕਿ ਉੱਧਰ ਸਾਰਾ ਜਿਹੜੀ ਫਸਲ ਹੈ ਉਹ ਬੀਜੀ ਜਾ ਚੁੱਕੀ ਆ, ਹੁਣ ਆਪਾਂ ਉਹਦਾ ਐਲਾਨ ਕਰ ਰਹੇ ਹਾਂ, ਜਾਂ ਜਿਹੜੀ ਕਿਸਾਨਾਂ ਨੇ ਵਿਚਾਰਿਆਂ ਨੇ ਖਾਦ ਪਾ ਲਈ ਖੇਤਾਂ ਦੇ ਵਿੱਚ, ਉਹ ਹੁਣ ਉਹਦੀ ਆਪਾਂ ਬਾਅਦ ਦੇ ਵਿੱਚ ਐਡਾ ਸਕੈਂਡਲ ਨਿਕਲਿਆ, ਉਹਦੇ ਲਈ ਸਰਕਾਰ ਸੁੱਤੀ ਪਈ ਹੈ। ਸੋ ਮੈਂ ਸਮਝਦਾ ਅੱਜ ਸਰਕਾਰ ਨੂੰ ਜਗਾਉਣ ਦੀ ਵੀ ਲੋੜ ਹੈ, ਸਰਕਾਰ ਜਾਗੇ ਵੀ ਤਾਂ ਕਿਸਾਨ ਬਚ ਸਕਦੇ। ਸੋ ਮੈਂ ਸਮਝਦਾ ਸਮੁੱਚੇ ਕਿਸਾਨਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ। ਇਹ ਜਿਹੜੀਆਂ ਸਕੀਮਾਂ ਸਾਨੂੰ ਆਪ ਸਮਝਣ ਦੀ ਲੋੜ ਹੈ, ਆਪ ਦੇਖਣ ਦੀ ਲੋੜ ਹੈ, ਆਪ ਅਫਸਰਾਂ ਨੂੰ ਸਵਾਲ ਕਰਨ ਦੀ ਲੋੜ ਹੈ। ਔਰ ਜਿੰਨਾ ਚਿਰ ਅਸੀਂ ਆਪ ਨਹੀਂ ਜਾਗਰੂਕ ਹੋਵਾਂਗੇ ਤਾਂ ਮੈਂ ਸਮਝਦਾ ਇਹ ਜਿਹੜੇ ਲੋਕ ਨੇ, ਜਿਹੜੇ ਚੁਣੇ ਹੋਏ ਥੋੜ੍ਹੀ ਦੇਰ ਵਾਸਤੇ ਆਉਂਦੇ ਨੇ, ਇਹਨਾਂ ਨੇ ਸਾਨੂੰ ਭਰਮ ਭੁਲੇਖਿਆਂ 'ਚ ਲਾ ਕੇ ਆਪਣਾ ਟਾਈਮ ਜਿਹੜਾ ਪਾਸ ਕਰਨਾ। ਸੋ ਮੈਂ ਸਮਝਦਾ ਸਰਕਾਰਾਂ ਅੱਜ ਵੀ ਜਾਗਣ ਤਾਂ ਸਾਡੇ ਕਿਸਾਨਾਂ ਨੂੰ ਕੁਛ ਨਾ ਕੁਛ ਜਿਹੜਾ ਉਹਦਾ ਲਾਭ ਹੈ ਉਹ ਮਿਲ ਸਕਦਾ।